ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਰੀਗਮ ਥਰੈਡਸ ਦੇ ਉੱਪਰ। ਅੱਜ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ ਰੱਖੜੀ ਵਾਸਤੇ ਤੇ ਆਪਣਾ ਜਿਹੜਾ ਕਰਵਾ ਚੌਥ ਵਾਸਤੇ। ਤੁਸੀਂ ਇਹਨਾਂ ਸੂਟਾਂ ਦੀ ਬੁਕਿੰਗ ਸਾਨੂੰ ਕਰਵਾ ਸਕਦੇ ਹੋ। ਹਜੇ ਇਹਨਾਂ ਦਾ ਸਾਡੇ ਕੋਲ ਸਟਾਕ ਅਵੇਲੇਬਲ ਹੈ ਜੀ, ਕਈ ਰੰਗ ਵਿੱਚੋਂ ਸਟਾਕ ਆਊਟ ਨੇ, ਉਹ ਔਨ ਆਰਡਰ ਬਣ ਜਾਣਗੇ ਜੀ। ਜੇ ਤੁਸੀਂ ਬੁਕਿੰਗ ਕਰਵਾਓਗੇ, ਦਸ ਡੇਜ਼ ਦਾ ਟਾਈਮ ਲੈ ਕੇ ਚੱਲਿਓ, ਦਸ ਦਿਨ ਦੇ ਵਿੱਚ ਰੈਡੀ ਕਰਕੇ ਅਸੀਂ ਕੋਈ ਵੀ ਕਲਰ ਦੇ ਉੱਪਰ ਇਹ ਵਾਲੇ ਸੂਟ ਰੈਡੀ ਕਰ ਸਕਦੇ ਹਾਂਗੇ। ਇਹ ਵਾਲਾ ਸਟਾਕ ਮੈਕਸਿਮਮ ਰੈਡੀ ਹੈਗਾ। ਪ੍ਰਾਈਸ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, ਬੁਕਿੰਗ ਦਾ ਨੰਬਰ ਵੀ ਸਕਰੀਨ ਦੇ ਉੱਪਰ ਮੈਂਸ਼ਨ ਹੈ। ਬਾਹਠ ਅੱਠ ਸੌ ਨੌਂ ਗਿਆਰਾਂ ਜ਼ੀਰੋ ਵੀਹ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਵਾਲੇ ਜਿਹੜੇ ਸੂਟ ਨੇ, ਔਰਗੈਂਜ਼ਾ ਫੈਬਰਿਕ ਰਹੂਗਾ ਜੀ ਸ਼ਰਟ ਦਾ ਤੇ ਦੁਪੱਟੇ ਦਾ। ਸਿਲਕ ਦੀ ਨਾਲ ਸਲਵਾਰ ਲੱਗੀ ਹੋਈ ਹੈ ਜੀ, ਸਲਵਾਰ ਦੇ ਪੌਂਚੇ ਤੇ ਵਰਕ ਹੈ, ਸ਼ਰਟ ਦੀ ਨੈਕ ਤੇ ਤੇ ਬਾਹਾਂ ਤੇ ਵਰਕ ਹੋਇਆ ਹੋਇਆ ਜੀ। ਨਾਲ ਦੁਪੱਟੇ ਨੂੰ ਬਹੁਤ ਸੋਹਣੀਆਂ ਲੈਸਾਂ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਕਲਰ ਤੁਹਾਨੂੰ ਸੇਮ ਟੂ ਸੇਮ ਮਿਲੂਗਾ ਜੀ ਜਿਹੜਾ ਫੋਟੋ ਦੇ ਵਿੱਚ ਦਿਖਾਇਆ ਹੋਇਆ ਹੈਗਾ। ਔਨ ਆਰਡਰ ਤੁਸੀਂ ਆਪਣੀ ਮਰਜ਼ੀ ਨਾਲ ਵੀ ਕੋਈ ਵੀ ਰੰਗ ਦੇ ਉੱਤੇ ਇਹ ਵਾਲੇ ਸੂਟ ਨੂੰ ਕਸਟਮਾਈਜ਼ ਕਰਾ ਸਕਦੇ ਹੋ। ਜੇ ਤੁਸੀਂ ਸੂਟ ਕਸਟਮਾਈਜ਼ ਕਰਾਉਣਾ ਜੀ, ਉਹਦੇ ਵਾਸਤੇ ਤੁਹਾਨੂੰ ਥੋੜਾ ਜਿਹਾ ਵੱਧ ਟਾਈਮ ਲੱਗੂਗਾ। ਜੇ ਆਪਣੇ ਅਕੋਰਡਿੰਗ ਕਿਸੇ ਰੰਗ ਤੇ ਬਣਵਾਉਣਾ, ਜਿਹੜੇ ਇਹ ਰੈਡੀ ਕਲਰ ਨੇ ਜੀ, ਇਹ ਜਲਦੀ ਮਿਲ ਜਾਣਗੇ। ਫਾਈਨ ਫੈਬਰਿਕ ਦੇ ਵਿੱਚ ਸੂਟ ਨੇ ਜੀ, ਹੈਂਡ ਵਰਕ ਦੀ ਕਲੈਕਸ਼ਨ ਹੈ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਸੂਟ ਰੈਡੀ ਨੇਗੇ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਨਾਲ ਔਰਗੈਂਜ਼ਾ ਦਾ ਫੋਰ ਸਾਈਡ ਕਟ ਵਰਕ ਵਾਲਾ ਦੁਪੱਟਾ ਹੈ ਤੇ ਬਿਟਵੀਨ ਇਹਦੇ ਵਿੱਚ ਬੂਟੀ ਦਿੱਤੀ ਹੋਈ ਆ। ਨਾਲ ਇਹਦੇ ਡੂਪੀਅਨ ਸਿਲਕ ਦੀ ਸਲਵਾਰ ਲੱਗੀ ਹੋਈ ਹੈ ਜੀ, ਸਲਵਾਰ ਦੇ ਪੌਂਚੇ ਤੇ ਵਰਕ ਹੋਇਆ ਹੋਇਆ ਹੈਗਾ। ਨੋਟ ਵਰਕ ਦੇ ਇਹ ਵਾਲੇ ਸੂਟ ਨੇਗੇ, ਬਹੁਤ trending ਦੇ ਵਿੱਚ ਆਰਟੀਕਲ ਹੈ। ਜਿਹੜਾ ਇਹ ਵਾਲੇ ਸੂਟ ਨੇ ਜੀ, ਬਰਬਰੀ ਦੇ ਨੇ, ਸ਼ਰਟ ਤੇ ਫਰੰਟ ਪੈਨਲ ਬਣਿਆ, ਸਲਵਾਰ ਦੇ ਪੌਂਚੇ ਤੇ ਵਰਕ ਹੋਇਆ ਹੋਇਆ, ਦੁਪੱਟੇ ਤੇ ਬੂਟੀ ਬਣੀ ਹੋਈ ਹੈ ਤੇ ਨਾਲ ਫੋਰ ਸਾਈਡ ਕਟ ਵਰਕ ਹੈਗਾ। ਬਹੁਤ ਸੋਹਣਾ ਆਰਟੀਕਲ ਹੈ। ਜਿਹੜੇ ਇਹ ਵਾਲੇ ਸੂਟ ਨੇ ਜੀ, ਔਰਗੈਂਜ਼ਾ ਦੀ ਸ਼ਰਟ ਤੇ ਦੁਪੱਟਾ ਹੈਗਾ, ਦੁਪੱਟੇ ਤੇ ਫੋਰ ਸਾਈਡ ਲੈਸ ਦੇ ਨਾਲ ਨਾਲ ਬੂਟੀ ਵੀ ਬਣੀ ਹੋਈ ਆ। ਡੂਪੀਅਨ ਸਿਲਕ ਦੀ ਸਲਵਾਰ ਹੈ ਜੀ, ਸ਼ਰਟ ਦਾ ਫਰੰਟ ਪੈਨਲ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈਗੀ। ਰੰਗ ਇਹਦੇ ਵਿੱਚ ਸਾਰਾ ਆਈਸਕ੍ਰੀਮ ਪੇਸਟਲ ਚਾਰਟ ਹੈ ਜੀ। ਜਿਹੜੇ ਵੀ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ, ਉਹਦਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜਣਾ ਜੀ ਤੇ ਆਪਣੇ ਸੂਟ ਦੀ ਬੁਕਿੰਗ ਕਰਵਾਉਣੀ ਹੈਗੀ। ਕੈਸ਼ ਔਨ ਡਿਲੀਵਰੀ the service available ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ ਹੁੰਦੀ ਹੈ। ਸਾਰੇ ਰੰਗ ਇਸ ਸੂਟ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵਾਲਾ ਸ਼ਰਾਰਾ ਸੂਟ ਹੈਗਾ, ਇਹਦਾ ਤੁਸੀਂ ਲਹਿੰਗਾ ਵੀ ਬਣਾ ਸਕਦੇ ਹੋ। ਤੁਹਾਨੂੰ ਆਲ ਓਵਰ ਫੈਬਰਿਕ ਮਿਲੂਗਾ ਜੀ ਪੰਜ ਮੀਟਰ, ਨਾਲ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਇਹਦੇ ਦੁਪੱਟਾ ਹੈ ਜੀ। ਬੇਸਿਕਲੀ ਇਹ ਸ਼ਰਾਰਾ ਸੂਟ ਦਾ ਫੈਬਰਿਕ ਹੈਗਾ, ਫਾਈਨ ਫੈਬਰਿਕ ਹੈ ਜੀ। ਸ਼ਰਟ ਦਾ ਫਰੰਟ ਬੈਕ ਸ਼ਰਾਰਾ ਸਾਰਾ ਸਾਰਾ ਕਢਾਈ ਕੀਤਾ ਹੋਇਆ ਤੇ ਦੁਪੱਟੇ ਤੇ ਪੈਚ ਲਗਾਇਆ ਹੋਇਆ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਸ਼ਰਾਰਾ ਸੂਟ ਹੈਗਾ, ਜਿਵੇਂ ਮਾਡਲ ਨੇ ਪਾਇਆ ਹੋਇਆ ਸੇਮ ਟੂ ਸੇਮ ਇਸੇ ਲੁੱਕ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ ਜੀ। ਹੈਵੀ ਸੂਟ ਨੇਗੇ ਇਹ। ਪ੍ਰਾਈਸ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, ਬੁਕਿੰਗ ਦਾ ਨੰਬਰ ਵੀ ਸਕਰੀਨ ਦੇ ਉੱਪਰ ਮੈਂਸ਼ਨ ਹੈਗਾ। ਟੋਟਲੀ ਬੁਟੀਕ ਸਟਾਈਲ ਕਨਸੈਪਟ ਸਾਹਮਣੇ ਰੱਖ ਕੇ ਆਪਾਂ ਇਹ ਵਾਲੇ ਸੂਟ ਤਿਆਰ ਕੀਤੇ ਨੇਗੇ। ਰੰਗ ਇਹਦੇ ਵਿੱਚ ਪੰਜ ਨੇ ਜੀ। ਜਿਹੜਾ ਵੀ ਰੰਗ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਕਰਵਾ ਸਕਦੇ ਹੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।